ਹੁਣ ਇੰਡਸਟਰੀਆਂ ਚੱਲ ਪਈਆਂ ਨੇ, ਇਹਦਾ ਮਤਲਬ ਹੁਣ ਉਹ ਬਾਹਰ ਜਾ ਕੇ ਵੱਡੀਆਂ ਫੈਕਟਰੀਆਂ ਤੇ ਖਲੋ ਜਾਣ ਨਾ, ਕਿਉਂਕਿ ਉਹਨਾਂ ਦੇ ਵਿੱਚ ਹੁਣ ਇੰਪਲੋਇਮੈਂਟ ਸ਼ੁਰੂ ਹੋ ਗਈ ਹੋਣੀ ਹੈ ਪਿਛਲੇ 72 ਘੰਟਿਆਂ ਦੇ ਵਿੱਚ। ਜਿੰਨਾ ਕਿਰਾਇਆ ਭਾੜਾ ਮਹਿੰਗਾ ਹੋ ਗਿਆ ਸੀ, ਟਰਾਂਸਪੋਰਟ ਵਾਲਿਆਂ ਸਸਤਾ ਕਰਤਾ ਉਹਨਾਂ। ਆਪਣੀਆਂ ਫਸਲਾਂ ਤੇ ਨਸਲਾਂ ਦੀ ਜਿਹੜੀ ਗੱਲ ਕਰਦੇ ਨੇ, ਹੁਣ ਪੰਜਾਬ 'ਚ ਜੋ ਵਿਆਹ ਕੇ ਆਈ ਹੁੰਦੀ ਏ ਘਰ ਦੀ, ਉਹ ਹਮੇਸ਼ਾ ਉਸ ਬਜ਼ੁਰਗ ਦੇ ਨਾਲ ਰਹੇਗੀ, ਇਸ ਉਮਰੇ ਥੋੜ੍ਹਾ ਛੱਡ ਜਾਏਗੀ, ਉਹ ਵੀ ਨਾਲ ਜਾਏਗੀ ਕਿ ਮੈਂ ਰੋਟੀ ਬਣਾਉਣੀ ਆ। ਧਰਨਿਆਂ ਦੇ ਵਿੱਚ ਬੀਬੀਆਂ ਦੀ ਕਿਉਂ ਭਰਮਾਰ ਹੈ? ਕਿ ਸਾਡਾ ਇੱਕ ਬਹੁਤ ਵਧੀਆ ਇੱਕ ਸਾਡਾ ਆਪਸੀ ਪ੍ਰੇਮ ਭਾਵ ਸੀਗਾ। ਕਹਿਣ ਨੂੰ ਜੋ ਮਰਜ਼ੀ ਕਹਿ ਤਾ ਗਿਆ ਕਿ ਜੀ ਇਹਨਾਂ ਨੇ ਰਸਤੇ ਰੋਕੇ ਨੇ, ਇਹ ਝਗੜਾਲੂ ਨੇ, ਇਹ ਗੱਲ ਮੰਨਦੇ ਨਹੀਂਗੇ। ਆਹ ਤਿੰਨੇ ਗੱਲਾਂ ਤੁਹਾਨੂੰ ਐਕਸਪਲੇਨ ਕਰ ਦਿੰਦੀਆਂ। ਰਸਤਾ ਕਿਸੇ ਕਿਸਾਨ ਜਥੇਬੰਦੀ ਨੇ ਰੋਕਿਆ ਨਹੀਂ, ਉਹ ਆਪਣੀ ਗੱਲ ਕਰਨ ਜਾਣਾ ਚਾਹੁੰਦੇ ਸੀਗੇ। ਐਡਮਿਨਿਸਟ੍ਰੇਸ਼ਨਾਂ ਨੇ ਆਪਣੇ ਰਸਤੇ ਰੋਕ ਕੇ ਉਹਦੇ 'ਚ ਭੰਡੀ ਪ੍ਰਚਾਰ ਹੋ ਗਿਆ ਕਿ ਇਹਨਾਂ ਨੇ ਰੋਕ ਦਿੱਤੇ ਨੇ, ਕਿ ਸਾਡੀ ਆਹ ਗੱਲ ਨਹੀਂ ਬਣ ਰਹੀ ਜੀ, ਸਾਡੀ ਇੰਡਸਟਰੀ ਦਾ ਨੁਕਸਾਨ ਹੋ ਗਿਆ।
ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ, ਇਕਨੋਮਿਕਲੀ ਵੀ ਨੁਕਸਾਨ ਹੋ ਰਿਹਾ।
ਹੁਣ ਮੈਂ ਇੱਥੇ ਇਹ ਕਹਿਣਾ ਚਾਹਾਂਗਾ, ਹੁਣ ਇੰਡਸਟਰੀਆਂ ਚੱਲ ਪਈਆਂ ਨੇ, ਹੁਣ ਜਿੰਨੇ ਬੇਰੁਜ਼ਗਾਰ ਨੇ ਸਾਰੇ, ਜਿਹੜੇ ਇਹ ਲੋਕ ਕਹਿ ਰਹੇ ਸੀਗੇ ਕਿ ਇੰਡਸਟਰੀ ਦੇ ਵਿੱਚ ਪ੍ਰੋਡਕਸ਼ਨ ਨਹੀਂ ਹੋ ਰਹੀ, ਲੋਕਾਂ 'ਚ ਬੇਰੁਜ਼ਗਾਰੀ ਆ ਰਹੀ ਹੈ, ਇਹਦਾ ਮਤਲਬ ਹੁਣ ਉਹ ਬਾਹਰ ਜਾ ਕੇ ਵੱਡੀਆਂ ਫੈਕਟਰੀਆਂ ਤੇ ਖਲੋ ਜਾਣ ਨਾ, ਕਿਉਂਕਿ ਉਹਨਾਂ ਦੇ ਵਿੱਚ ਹੁਣ ਇੰਪਲੋਇਮੈਂਟ ਸ਼ੁਰੂ ਹੋ ਗਈ ਹੋਣੀ ਹੈ ਪਿਛਲੇ 72 ਘੰਟਿਆਂ ਦੇ ਵਿੱਚ। ਦੂਸਰੀ ਗੱਲ, ਜਿੰਨਾ ਕਿਰਾਇਆ ਭਾੜਾ ਮਹਿੰਗਾ ਹੋ ਗਿਆ ਸੀ, ਟਰਾਂਸਪੋਰਟ ਵਾਲਿਆਂ ਸਸਤਾ ਕਰਤਾ ਉਹਨਾਂ। ਤੀਸਰੇ ਤੌਰ ਦੇ ਉੱਤੇ ਜਿੰਨੀ ਇੰਡਸਟਰੀ ਦਾ ਪਿਛਲੇ 10 ਸਾਲ ਦਾ ਅੰਕੜਾ ਕਢਾ ਲਓ, ਕਿੰਨੀ ਇੰਡਸਟਰੀ ਗਰੋ ਕੀਤੀ ਹੈ ਪੰਜਾਬ ਦੇ ਵਿੱਚ। ਇਹ ਸਿਰਫ ਇੱਕ ਕੂੜ ਪ੍ਰਚਾਰ ਸੀਗਾ ਕਿਸਾਨੀ ਨੂੰ ਭੰਡਣ ਲਈ। ਕੀ ਏਜੰਡਾ ਰਿਹਾ, ਉਹ ਸਾਰੇ ਲੋਕਾਂ ਦੇ ਸਾਹਮਣੇ ਹੈਗਾ। ਸੋ ਇਸ ਚੀਜ਼ ਦੇ ਉੱਤੇ ਇਸ ਕੂੜ ਪ੍ਰਚਾਰ ਨੂੰ ਰੋਕਣਾ ਬਣਦਾ ਸੀ। ਸਰਕਾਰਾਂ ਦੀ ਪ੍ਰਾਇਮਰੀ ਡਿਊਟੀ ਹੈ। ਹਰ ਚੀਜ਼ ਕਿਸਾਨ ਦੇ ਉੱਤੇ ਸੁੱਟ ਦਿਓਗੇ ਜਦੋਂ, ਤੇ ਉਹਦਾ ਕੀ ਹੈ? ਕਿਸਾਨ ਤੇ ਅੱਗੇ ਮਰਿਆ ਪਿਆ, ਉਹਦੇ ਕੋਲ ਇਕਨੋਮਿਕ ਵਾਇਬਿਲਟੀ ਕਿੱਥੇ ਹੈਗੀ ਹੈ?